Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬੂਟ ਪਾਈਏ ਗਰਮ ਕਰਕੇ, ਕੱਲ੍ਹ ਉੱਥੇ ਗਿੱਲੀਆਂ ਜਰਾਬਾਂ ਪਾ ਲਈਆਂ ਤੇ ਹੋ ਗਈਆਂ ਠੰਡੀਆਂ, ਇਸ ਕਰਕੇ ਅੱਗ ਬਾਲ ਲਈ ਹੈ ਤੇ ਗਰਮ ਕਰਕੇ ਤੇ ਪਾਉਂਦੇ ਆ। ਫਿਰ ਫਿਰ ਚੱਲਦੇ ਆ ਕੰਮ ਤੇ। ਰੋਟੀ ਰੋਟੀ ਬਣੀ ਜਾਂਦੀ ਹੈ। ਕੋਹਰਾ ਪੈਂਦਾ ਬਹੁਤ ਜ਼ਿਆਦਾ, ਤਾਂ ਹੀ ਨਿਕਲਿਆ ਦਾ ਟਾਈਮ ਨਾਲ ਸੂਰਜ ਅੱਜ ਨਿਕਲ ਹੈਗਾ, ਉੱਤੇ ਬੱਦਲ ਆ। ਲੈ ਵੀ ਮਿੱਤਰ ਪਿਆਰਿਓ, ਆਪਾਂ ਯੂਰੀਆ ਲੈ ਕੇ ਆ ਗਏ ਆ ਤੇ ਇੱਥੇ ਲਾ ਦੀ ਆ। ਹਾਂ, ਤੁਹਾਡੇ ਰੋੜੇ ਪਹਿਲਾਂ ਹੀ ਪਿਆ ਕੁੱਟਣ ਨੂੰ। ਚੱਲ ਕਰ ਸਾਈਡ ਤੇ। ਆ ਲੈ ਜਾਂਦਾ ਵਾ ਰੇੜਾ, ਪੰਜ ਬੋਰੀਆਂ ਵੇਖੀ ਬਹੁਤ ਆ, ਬਸ ਓਕੇ ਆ। ਲਾ ਲਿਆ ਨਾ ਹੁਣ ਥੱਲੇ, ਹੁਣ ਤਾਂ ਸਟੈਂਡ ਨਹੀਂ ਲੱਗਣਾ ਕਿ ਲੱਗ ਜੂ ਬੈਕ ਮੁੜ ਵੂ।
ਹਾਂ, ਉੱਥੇ ਹੀ ਆ।
ਚਲੋ ਖਿੱਚੀਏ
ਖਿੱਚ ਖਿੱਚ ਲਾ ਉੱਚੇ ਯੂਰੀਆ ਵਿੱਚ ਲਾ ਲੈ ਕੇ ਉੱਚੇ ਯੂਰੀਆ।
ਨਾ, ਚੱਲ ਚੁੱਪ। ਹੂੰ, ਵੀਡੀਓ ਬਣਦੀ ਵੇ, ਗਲਤ ਗੱਲ ਨਾ ਕਰ। ਤੇ ਲੈ ਵੀ ਆ ਪੰਜ ਕਿੱਲਿਆਂ ਵਾਸਤੇ ਯੂਰੀਆ ਰਹਿ ਗਈ ਸਾਡੇ ਕੋਲ, ਬਾਕੀ ਯੂਰੀਆ ਸਾਡੇ ਕੋਲ ਖਤਮ ਹੋ ਗਈ। ਆ ਪੰਜ ਬੋਰੀਆਂ ਅਸੀਂ ਲੈ ਆਂਦੀ ਤੇ ਬਾਕੀ ਆਊਗੀ। ਜੇ ਤਾਂ ਟਾਈਮ ਨਾਲ ਆ ਗਈ ਆ ਪਾਉਂਦਿਆਂ ਪਾਉਂਦਿਆਂ, ਫਿਰ ਤਾਂ ਅਸੀਂ ਲੈ ਆਵਾਂਗੇ ਦੁਬਾਰਾ ਗੇੜਾ ਤੇ ਬਾਕੀ ਵੀ ਪਾ ਦਿਆਂਗੇ, ਸੱਤ ਬੋਰੀਆਂ ਹੋਰ ਲਿਆ ਕੇ। ਹੂੰ, ਸੱਤ ਨਹੀਂ ਜ਼ਿਆਦਾ,
ਦਸ ਉਹ ਚੌਦਾਂ ਹੈ ਨੌ ਨੌ ਪੰਜ ਚੌਦਾਂ।
ਨੌ ਨੌ ਤੇ ਜੇ ਨਾ ਆਈ ਤਾਂ ਫਿਰ ਠੀਕ ਆ,
ਤੂੰ ਘਰ ਮੜਿਆ ਤਿਆਰੀ ਬਿਆਰੀ।
ਕਰਦੇ ਹਾਂ।
ਜੇ ਉਹ ਦੋ ਗੱਟੇ ਉਹ ਭੋਰਨੇ ਆਪਾਂ ਪਹਿਲਾਂ
ਹੂੰ, ਆਹੋ, ਦੂਜੇ ਪਹਿਲਾਂ ਉਹ ਭੋਰ ਲਈ ਹੈ ਕਿਉਂਕਿ ਆਪਣਾ ਤਰੇਲ ਧਰੋ ਲਊਗੀ ਤੇ ਫਿਰ ਸ਼ੁਰੂ ਹੋਣਾ ਕੰਮ।
ਤੇ ਦੂਜੇ ਤਾਂ ਵੇਖਾਂਗੇ। ਹਾਂ
ਅਜੇ ਅੱਧੇ ਪੌਣੇ ਘੰਟੇ ਤੱਕ ਚਲਾਵਾਂਗੇ।
ਹੂੰ।
ਉਹਨਾਂ ਟਾਈਮ ਅਸੀਂ ਯੂਰੀਆ ਭੋਰ ਕੇ ਫਿਰ ਜਾ ਆ ਤੇ ਆਪਾਂ ਲਾ ਕੇ ਗੱਟੇ ਗੁੱਟੇ ਤੇ ਚਲਾਉਣੇ।
ਮੈਂ ਮੜਿਆ ਮੋਟਰ ਤੋਂ ਜਾ ਕੇ ਆਉਂਦਾ।
ਇੱਥੇ ਰੱਖ ਲੈਣੇ। ਹਾਂ,
ਇਹਦੀ ਵੀਡੀਓ ਬਣਾਈ, ਵੇਖ ਸਹੀ ਤੂੰ ਆ ਕੇ।
ਇਹ ਕੀ ਆ? ਪੀਲੂ?
ਪੀਲੂ।
ਉਹ ਇਹ ਤਾਂ ਪਤਾ ਹੀ ਆ, ਲਾਲ ਪੀਲੂ ਆ।
ਲਾਲ ਪੀਲੂ ਆ, ਆ ਕਾਲੇ ਆ।
ਆਹੋ, ਅੱਛਾ, ਅੱਡ ਅੱਡ ਵੈਰਾਈਟੀ ਲੱਗੀ, ਫਲ ਬਹੁਤ ਲੱਗਿਆ।
ਆ ਨਹੀਂ ਵੇਖ ਤੂੰ ਯਾਰ, ਪਿਆ ਲੈ। ਹੂੰ।
ਹਾਂ, ਸਿਰਾ ਕੰਮ ਹੋਇਆ ਪਿਆ ਬਾਈ।
ਟਮਾਟਰ ਹੀ ਬਣੇ ਪਏ, ਟਮਾਟਰ ਹੀ, ਹਰੇ ਟਮਾਟਰ, ਲਾਲ ਟਮਾਟਰ।
ਟਮਾਟਰਾਂ ਕੋ ਲਾ ਲਾਲ ਲਾਲ ਲੱਗੀਆਂ ਪਈਆਂ, ਬਹੁਤ ਜ਼ਿਆਦਾ ਫਲ ਲੱਗਿਆ। ਸਹੀ ਹੈ, ਖਾ ਕੇ ਵੇਖੀ ਇੱਕ ਅੱਧੀ, ਗਰਮ ਹੁੰਦੀਆਂ ਵੈਸੇ ਤਾਂ।
ਖਾਣਾ ਗਰਮ ਹੁੰਦੀਆਂ ਇਹ ਤਾਂ। ਮੈਂ ਖਾਧੀਆਂ ਉਧਰ ਬਹੁਤ ਜਿੱਦਣ ਰੇ ਭਾਈ ਮੈਂ ਤੇ ਗੱਗੂ।
ਚਲੋ ਚਲਾਈਏ ਕੰਮ ਜਿਹਾ, ਹੌਲੀ ਹੌਲੀ ਭੋਰੀਏ ਤੇ ਫਿਰ ਉਹਨਾਂ ਨੂੰ ਤਰੇਲ ਜਿਹੀ ਲੈ ਜੂਗੀ ਤੇ ਪਾ ਦਿਆਂਗੇ। ਠੀਕ ਹੈ, ਪਹਿਲਾਂ ਆਪਦੇ ਝੋਲੇ, ਹਾਂ ਝੋਲੇ ਲਾ ਕੇ ਰੋਟੀਆਂ ਵਾਲੇ ਤੇ ਟੰਗ ਦਈਏ ਮੋਟਰਸਾਈਕਲ ਤੇ। ਲੈ ਵੀ ਮਿੱਤਰੋ, ਸਾਢੇ ਦਸ ਦਾ ਟਾਈਮ ਹੋ ਚੁੱਕਿਆ। ਦੋ ਗੱਟੇ ਯੂਰੀਆ ਜਿਹੜੀ ਜ਼ਿਆਦਾ ਪੱਕੀ ਸੀ ਉਹ ਕੁੱਟ ਲਈ ਅਸੀਂ, ਤੇ ਹੁਣ ਸਿੱਟਣ ਲੱਗਦੇ ਆ ਪੰਜਾਂ ਕਿੱਲਿਆਂ ਤੇ, ਤੇ ਬਾਕੀ ਤਾਂ ਨਾਲ ਦੀ ਨਾਲ ਮਾੜੀ ਮੋਟੀ ਭੋਰਨ ਵਾਲੀ ਭੋਰ ਦਿਆਂਗੇ। ਤੇ ਉਦੋਂ ਬਾਅਦ ਜਿਹੜੀ ਯੂਰੀਆ ਆਊਗੀ ਉਹ ਵਧੀਆ ਆਊਗੀ। ਨਾਲ ਦੀ ਨਾਲ ਗੱਟਿਆ ਝੋਲੀ 'ਚ ਪਾਓ ਤੇ ਪਾ ਦਿਓ ਯੂਰੀਆ ਬਸ। ਲਓ ਜੀ,
ਇੱਕ ਵਾਰੀ ਥੋੜੀ ਜਿਹੀ ਵੱਧ ਪਾ ਦੇ ਬਈ, ਹਨਾ?
ਪਤਾ ਲੱਗ ਜੂ ਵੀ ਮੁੜਿਆ ਜਾਂਦਾ ਕਿ ਨਹੀਂ ਤਾਂ।
ਹਾਂ, ਪਤਾ ਲੱਗ ਜੂਗਾ।
ਠੀਕ ਆ, ਭਰ ਦੇ, ਕੋਈ ਨਹੀਂ। ਸਾਢੇ ਦਸ ਹੋ ਗਏ ਤਾਂ ਆਪਾਂ ਆਏ ਸੀ ਸਾਢੇ ਕੁ ਨੌ ਵਜੇ ਆਏ ਸੀ ਮੈਨੂੰ ਸ਼ੱਕ ਆਪਾਂ
ਖੇਤ ਚ।
ਇੱਥੇ ਆ।
ਹਾਂ,
ਇਹ ਪੰਗੇ ਸਾਰੇ ਕਈ ਕਰਨੇ ਪੈਂਦੇ ਸਿਆਲਾਂ ਦੇ ਵਿੱਚ।
ਕਿਤੇ ਬੂਟ ਲਾ ਲਓ, ਕਿਤੇ ਪਾ ਲਓ।
ਪਾ ਲਓ ਪਹੁੰਚ ਚੜ੍ਹ ਲਈਏ, ਬੂਟ ਤਾਂ ਲਾ ਤੇ।
ਨਹੀਂ, ਰਹਿਣ ਦੇ, ਕੁਛ ਨਹੀਂ ਹੁੰਦਾ।
ਹਾਂ, ਉਧਰੋਂ ਸ਼ੁਰੂ ਕਰੀਏ ਕਿ ਇੱਧਰੋਂ ਸ਼ੁਰੂ ਕਰੀਏ? ਉਧਰੋਂ ਕਰੀਏ ਨਾ। ਤੁਸੀਂ ਅੱਗੇ ਕਿੱਧਰੋਂ ਕੀਤਾ ਸ਼ੁਰੂ?
ਉਧਰੋਂ
ਹੁਣ ਇੱਧਰੋਂ ਕਰ ਦਈਏ।
ਇਧਰੋਂ ਕਰ ਦੇ,
ਚੱਲ ਇੱਧਰੋਂ ਹੀ ਕਰ ਯਾਰ, ਸੜਕ ਵਾਲੇ ਸੜਕ ਵਾਲੇ ਪਾਸੋਂ ਹੀ ਆਹੋ ਕਰ ਸ਼ੁਰੂ।
ਉਧਰੋਂ ਕਰ। ਇੱਥੇ ਵਾਧ ਘਾਟ ਜੀ ਕੱਢ ਦਿਆਂਗੇ। ਇੱਧਰ ਵਾਧ ਘਾਟ ਜੀ ਆ, ਪਹਿਲਾਂ ਹੀ ਆਪਾਂ ਪੰਗੇ 'ਚ ਪੈ ਜਾਣਾ।
ਠੀਕ ਹੈ,
ਉਹ ਚੱਕ ਝੋਲੀ ਆਪਦੀ।
ਚੱਲ
ਉਹ ਤੇਰੀ ਯਾਰ, ਤੂੰ ਫੋਨ ਭੰਨਣਾ ਅੱਜ ਮੈਨੂੰ ਲੱਗ।
ਠੀਕ ਹੈ। ਇਸ ਯੂਰੀਆ ਦੇ ਅਸੀਂ ਤਿੰਨ ਗੱਟੇ ਪਾਤੇ ਆ, ਤਿੰਨਾਂ ਚੋਂ ਵੈਸੇ ਥੋੜੀ ਜਿਹੀ ਬਚੀ ਆ ਜੇ, ਦੋ ਗੱਟੇ ਰਹਿ ਗਏ ਆ ਤੇ ਹੱਦ ਤੋਂ ਗਾਂਹ ਲੰਘ ਗਏ ਅਸੀਂ। ਪਾਪੜ ਖਾਓ, ਨਾਲੇ ਪਾਪੜ ਆ ਗਏ ਆ। ਲੈ ਵੀ ਮਿੱਤਰਾ, ਪਾਪੜ ਖਾਓ। ਹੂੰ, ਸਿਰਾ ਕੰਮ ਹੋ ਗਿਆ।
ਯੂਰੀਏ ਵਾਲੇ ਹੱਥਾਂ ਨਾਲ ਹੋਰ ਕਰਾਰੇ ਹੋ ਜਾਣੇ।
ਠੀਕ ਹੈ, ਟੁੱਟੇ ਪੈਸੇ ਤੇਰੇ ਕੋਲ?
ਹੂੰ, ਦਸ ਰੁਪਏ
ਕੀ ਹੋ ਗਿਆ?
ਦਿਹਾੜੀ ਦੇ
ਹੂੰ,
ਵੀ ਐਂ ਤੁਰ ਫਿਰ ਕੇ ਸੌ ਪਾਪੜ ਵੇਚਤਾ, ਕਿੰਨੇ ਬਣ ਗਏ?
ਸੌ ਤੇ ਦੋ ਹੋ ਗਏ ਦਸਾਂ ਦੇ, ਤੇ ਦਸ ਹੋ ਗਏ ਪੰਜਾਹਾਂ ਦੇ, ਦਸ ਪੰਜਾਹਾਂ ਦੇ
ਹਾਂ, ਦਹਾਂ ਦੇ। ਹਾਂ, ਤੇ ਸੌ ਦੇ।
ਤੇ ਪੰਜ ਸੌ
ਹਾਂ,
ਸੌ ਪਾਪੜਾਂ ਦਾ ਪੰਜ ਸੌ ਰੁਪਈਆ।
ਪੰਜਾਹ ਕਿੰਨੇ ਦੇ ਬਣੇ?
ਵੇਖ, ਦਸ ਦਸ ਪਾਪੜ ਬਣ ਗਏ ਪੰਜਾਹਾਂ ਦੇ ਤੇ ਵੀਹ ਸੌ ਦੇ ਤੇ ਵੀਹ ਪੰਜਾ ਸੌ, ਪੰਜ ਸੌ ਰੁਪਈਆ ਸੌ ਪਾਪੜਾਂ ਦਾ।
ਹਾਂ ਹਾਂ,
ਇਹ ਤਾਂ ਯਾਰ ਥੋੜ੍ਹੇ ਨਹੀਂ ਪੈਸੇ।
ਆਹੋ, ਸੌ ਮੁਸ਼ਕਲ ਨਾਲ ਹੀ ਵਿਕਦਾ ਉਹ।
ਜੇ ਸੌ ਵੇ ਨਹੀਂ ਵਿਕ ਤਾਂ ਜਾਂਦਾ ਹੋਊਗਾ, ਤਾਂ ਹੀ ਲਈ ਫਿਰਦਾ ਐਵੇਂ।
ਹੂੰ।
ਮਤਲਬ ਇਹਨੂੰ ਇੱਥੋਂ ਤੱਕ ਆ, ਮਤਲਬ ਇਹਨਾਂ ਦਾ ਕੰਮ ਵੀ ਪੰਜ ਸੌ ਰੁਪਈਆ ਬਣ ਜਾਵੇ, ਹਨਾ।
ਹਾਂ,
ਲਓ ਜੀ, ਪਾਪੜ ਦੇ ਪਾਪੜ ਖਾ ਕੇ ਤੇ ਕੈਲਕੂਲੇਸ਼ਨ ਕਰਨ ਲੱਗ ਗਏ ਪਾਪੜਾਂ ਦੀ ਵੀ ਉਹਨੂੰ ਦਿਹਾੜੀ ਕਿੰਨੀ ਬਣਦੀ ਹੋਊਗੀ।
ਨਹੀਂ ਕਾ।
ਆਪਣੇ ਵਰਗਾ ਹੀ ਯਾਰ ਉਹ ਵੀ ਪੰਜ ਛੇ ਸੌ ਬਣਾਉਂਦਾ ਉਹ ਮਸਾਂ।
ਹਾਂ, ਪੰਜ ਛੇ ਸੌ।
ਜਿਵੇਂ ਆਪਾਂ ਕੱਲ੍ਹ ਹੁਣ ਸਾਢੇ ਚਾਰ ਸੌ 'ਚ ਰਹਿ ਗਏ ਤੇ ਜੇ ਅੱਜ ਇੱਥੋਂ ਹੀ ਮੁੜਨਾ ਪੈ ਗਿਆ, ਢਾਈ ਸੌ 'ਚ ਰਹਿ ਜਾਵਾਂਗੇ।
ਹਾਂ ਹਾਂ
ਉਵੇਂ ਹੀ ਕਦੇ ਉਹ ਵੱਧ ਵੇਚ ਗਏ ਤੇ ਪੰਜ ਛੇ ਸੌ ਬਣ ਗਿਆ, ਸੱਤ ਸੌ ਬਣ ਗਿਆ,
ਹਾਂ, ਤੇ ਜਿਵੇਂ ਉਧਰ ਹੁਣ ਮੇਰਾ
ਤੇ ਜੇ ਘੱਟ ਵੇਚ ਕੇ ਤਿੰਨ ਚਾਰ ਸੌ ਚ ਰਹਿ ਗਏ। ਬਾਕੀ ਪਤਾ ਨਹੀਂ ਪਾਪੜਾਂ ਵਾਲੇ ਦਾ ਕਿਵੇਂ ਕੀ ਹਿਸਾਬ ਕਿਤਾਬ ਆ, ਇਹ ਤਾਂ ਆਪਣਾ ਅੰਦਾਜ਼ਾ ਵੀ ਜਿੰਨੇ ਕੋ ਵੀ ਜਿੰਨੇ ਕੋ ਲਈ ਫਿਰਦਾ ਉਸ ਹਿਸਾਬ ਨਾਲ ਸ਼ਾਇਦ ਵੱਧ ਵੀ ਬਣਾਉਂਦਾ ਹੋਵੇ, ਇੱਡੀ ਨਹੀਂ ਗੱਲ, ਵੀ ਮਿਹਨਤ ਕਰਦਾ ਅਗਲਾ।
ਅਸੀਂ ਤਾਂ ਅੰਦਾਜ਼ਾ ਲਾਉਂਦੇ ਆ। ਮਿਹਨਤ ਕਰਦਾ ਸਾਈਕਲ ਤੇ ਮਿਹਨਤ ਪਿੰਡ ਪਿੰਡ ਕਰਨਾ ਥੋੜੀ।
ਹੂੰ ਓਏ ਹੋਏ, ਇੱਧਰੋਂ ਡੁੱਲ ਗਈ, ਇੱਧਰੋਂ ਇੱਧਰੋਂ ਇੱਧਰੋਂ।
ਉਹ ਬਾਟੇ ਬਾਟੇ ਉਹ ਦੂਜਾ
ਰੁਕ ਜੀ। ਲੈ ਮਿੱਤਰੋ, ਠੰਡਾ ਪਾਣੀ ਕੋਰਿਆ, ਪੈਰ ਪੂਰ ਧੋਈ ਆ ਹੁਣ। ਇੱਕ ਵਾਰੀ ਪੰਜ ਕੱਟੇ ਪਾਤੀ ਆ ਯੂਰੀਆ ਤੇ ਪੈਰ ਪੂਰ ਧੋ ਕੇ ਤੇ ਚੱਲਦੇ ਆ। ਲਾਈਟ ਹੋਈ ਤਾਂ ਫਿਰ ਮੋਟਰ ਛੱਡਦੇ ਆ, ਪਾਣੀ ਪੂਣੀ ਲਾਵਾਂਗੇ। ਸੁੱਖਾ ਇਧਰੋਂ ਆਉਂਦਾ ਪਿਆ ਰੇੜਾ ਲੈ ਕੇ, ਉਹ ਆ ਗਿਆ। ਓ ਹੋ ਹੋ, ਠੰਡਾ, ਮੈਂ ਕਹਿੰਦਾ ਕਮਾਲ ਹੀ ਹੋ ਗਈ।
ਮੂੰਹ ਤੇ ਚਲਿਆ ਵਾ।
ਇੱਥੇ ਲੈ ਆ। ਹਾਂ, ਇੱਥੇ ਹੀ ਪਾਵਾਂਗੇ ਬੂਟ, ਉੱਥੇ ਫੇਰ ਲਾਉਣੇ ਪੈਣੇ ਉਦਾਂ ਤਾਂ। ਲੈ ਵੀ ਮਿੱਤਰੋ, ਆਹ ਪੰਜ ਕਿੱਲਿਆਂ ਤੇ ਪੈ ਗਈ ਆ। ਆਹ ਵਾਟ ਤੋਂ ਪਰੇ ਪਰੇ ਥੱਲੇ ਜਿਹੜੀ ਸੜਕ ਨਾਲ ਸੀ, ਉਹ ਉੱਥੇ ਖੜ ਕੇ ਅਸੀਂ ਤੈਂ ਨੂੰ ਪਾਈ ਇੱਧਰ ਨੂੰ। ਤੇ ਆਹ ਰਹਿ ਗਿਆ ਇੱਧਰ ਨੌ ਕਿੱਲੇ, ਇੱਥੋਂ ਲੈ ਕੇ ਤੇ ਜਾਊਗੀ ਆਹ ਦਰਖਤਾਂ ਤੋਂ ਥੋੜ੍ਹੀ ਅੱਗੇ ਜਾਊਗੀ। ਇਹਦੇ ਨਾਲ ਵਾਲਾ ਪਟਾ ਪਰਲਾ ਖੱਤੇ ਦੋ ਤੇ ਉਰਲੇ ਖੱਤੇ ਇੱਧਰ ਬਣ ਜਾਂਦੇ ਆ ਦੋ।
ਭੈਣ ਚੋਦ, ਅੱਜ ਆ ਕੀ ਮਰਿਆ ਪਿਆ ਵਿੱਚ? ਹੂੰ, ਆ ਕੀ ਮਰਿਆ ਪਿਆ ਵਿੱਚ?
ਵਿੱਚ ਕੋਈ ਹੈਗਾ ਟਟੀਰੀ ਜਿਹੀ ਡਿੱਗੀ ਹੋਈ ਸੀ। ਮੈਂ ਤਾਂ ਧੋ ਲਿਆ ਪੈਰ, ਧੋ ਲਾ ਪੈਰ ਹੀ ਧੋਣੇ ਇੱਧਰੋਂ ਦੇ।
ਉਹ ਉੱਥੇ ਚੱਲ ਗਏ। ਨਹੀਂ ਯਾਰ, ਆ ਜਾ।
ਫਿਰ ਕੀ ਆ?
ਹੱਥ ਉੱਥੇ ਤੋਂ ਉੱਥੇ ਧੋ ਆਉਂਦੇ ਆ।
ਰੋਟੀ ਖਾਣੀ?
ਰੋਟੀ ਟਾਈਮ ਕਿੰਨਾ ਹੋਇਆ?
ਟਾਈਮ ਤਾਂ ਹੋ ਗਿਆ ਹਾਲੇ
ਉੱਥੇ ਚੱਲ ਕੇ ਖਾ ਲਾਂਗੇ।
ਬਾਰਾਂ ਹੋ ਗਏ, ਬਾਰਾਂ ਚਾਰ ਹੋ ਗਏ। ਚੱਲ ਫਿਰ ਮੈਂ ਆ ਬੂਟ ਪਾਟ ਹੁਣ ਪਾਇਆ, ਮੈਂ ਤਾਂ ਧੋ ਲਏ, ਧੋ ਲਿਆ।
ਮੈਂ ਤਾਂ ਨਾਲੇ ਪਾਣੀ
ਚੰਗਾ।
ਪਾਣੀ ਪੀਣਾ ਤਾਂ ਆ ਜਾ।
ਨਹੀਂ, ਪਾਣੀ ਬਾਹਲਾ ਠੰਡਾ ਨਹੀਂ ਪੀਣਾ ਯਾਰ, ਉੱਥੋਂ ਪੀਵਾਂਗੇ ਮੋਟਰ ਚਲਾ ਕੇ ਤਾਜ਼ਾ। ਉਹਨਾਂ ਟਾਈਮ ਤਾਂ ਕੱਢ ਹੀ ਜਾਣਾ ਆਪਾਂ।
ਤੇ ਬਾਕੀ ਬਈ ਇਹ ਯੂਰੀਆ ਵਾਲਾ ਕੰਮ ਤਾਂ ਚੱਲਦਾ ਲੇਟ ਹੀ, ਸਾਢੇ ਦਸ ਵਜੇ ਅੱਜ ਸ਼ੁਰੂ ਕੀਤਾ ਸੀ, ਕਿਉਂ ਪਹਿਲਾਂ ਕੁੱਟ ਕਟਾਈਆ ਕਰਨਾ ਪੈਂਦਾ। ਤੇ ਵੈਸੇ ਵੀ ਜੇ ਕੁੱਟ ਕਟਾਈਆ ਨਾ ਵੀ ਹੋਏ ਤਾਂ ਤਰੇਲ ਹੁੰਦੀ ਹੈ, ਕਹਿੰਦੇ ਵੀ ਜੇ ਉਹ ਤਰੇਲ ਥੋੜ੍ਹੀ ਝੜ ਜਾਵੇ ਫਿਰ ਪਾਉਣੀ ਆ। ਤੇ ਮੈਨੂੰ ਸ਼ੱਕ ਆ ਵੀ ਕੰਪਨੀਆਂ ਦਾ ਆਖਰੀ ਯੂਰੀਆ ਹੁਣ ਇੱਧਰ ਨੌ ਕਿੱਲੇ ਰਹਿ ਗਈ, ਤੇ ਇਹ ਤੋਂ ਬਾਅਦ ਨੌ ਕਿੱਲਿਆਂ ਤੋਂ ਬਾਅਦ ਪਤਾ ਨਹੀਂ ਹੋਰ ਪਊ ਕਿ ਨਾ ਪਊ, ਵੀ ਚਾਲੀਆਂ ਕਿੱਲਿਆਂ 'ਤੇ ਪੂਰੀ ਹੋ ਜਾਣੀ ਆ ਹੁਣ ਇੱਕ ਵਾਰੀ। ਤੇ ਬਾਕੀ ਜਿਹੜੇ ਆਪਣੇ ਉੱਧਰ ਬਾਈ ਦੇ ਤੀਹ ਕਿੱਲੇ ਆ, ਉਹ ਵੀ ਜ਼ਿਆਦਾਤਰ ਪੈ ਚੁੱਕੀ ਆ। ਜੇ ਇੱਕ ਇੱਕ ਗੱਟਾ ਹੋਰ ਪਵਾ ਤਾ ਤਾਂ ਕੋਈ ਪਤਾ ਨਹੀਂ, ਗਾਂਹ ਧੁੰਦ ਆ ਗਈ ਤੇ ਤਰੇਲ ਜੀ ਤਾਂ ਲਹਿਣੀ ਨਹੀਂ ਕਰਨੀ, ਫਿਰ ਤਾਂ ਹੋਣੀ ਆ ਵੈਸੇ ਟਾਈਮ ਵੀ ਪਾਉਣ ਦਾ। ਤੇ ਚਲੋ ਬਾਕੀ ਆਹ ਵੱਲਾਂ ਦਾ ਤੇ ਉਹਦਾ ਫਰਕ ਲੱਗਦਾ, ਉਹ ਜ਼ਿਆਦਾ ਹਰੀਆਂ ਹੀ ਆ ਤੇ ਆਹ ਹੋਰ ਹਿਸਾਬ ਦੀਆਂ, ਮਤਲਬ ਵੀ ਕੋਈ ਅਲੱਗ-ਅਲੱਗ ਹੀ ਹੋਊਗਾ, ਸਾਰਾ ਇੱਕੋ ਜਿਹਾ ਨਹੀਂ ਹੁੰਦਾ। ਚਲੀਏ ਬੂਟ ਬਾਟ ਪਾਈਏ ਤੇ ਚਲੀਏ।
ਇੱਥੋਂ ਲੰਘ ਜਾਣਾ ਪਾਪੇ
ਡਿੱਗਦਾ ਤਾਂ ਨਹੀਂ ਆਪਣਾ ਸਮਾਨ, ਤਾਂ ਨਹੀਂ ਡਿੱਗਦਾ। ਆਹ ਆਲੂਆਂ ਨੂੰ ਪਾ ਚੱਲੇ ਰੇ, ਜੇ ਆ ਗਈ ਹੋਈ ਤਾਂ ਫਿਰ ਆਪਾਂ ਹੋਰ ਚੱਕ ਲਿਆਵਾਂਗੇ ਨੌ ਕੁ ਗੱਟੇ। ਵੇਖ ਕੇ ਵੇਖ ਕੇ ਤੂੰ ਵੇਖਿਆ ਹੀ ਨਹੀਂ।
ਪੂਰੇ ਹੀ ਆਏ ਲੱਗਦੇ ਦੇਖਿਆ ਹੀ ਨਹੀਂ।
ਚੱਲ ਗੱਡੀ ਆਉਂਦੀ ਪਈ ਸੀ। ਗੁਰਦੁਆਰਾ ਸਾਹਿਬ ਹੈਗਾ ਕੋਈ ਅੱਜ ਪ੍ਰੋਗਰਾਮ?
ਮੇਰੇ ਹਿਸਾਬ ਨਾਲ ਤਾਂ ਉਹ ਜਿਹੜਾ ਉੱਧਰ ਮਰ ਕੋਈ ਨਾ ਉਹਦਾ ਭੋਗ ਆ।
ਅੱਛਾ,
ਉੱਧਰ ਹੀ ਮਰ ਗਏ ਇੱਕ ਪਤਾ
ਉਹ ਆ ਗਿਆ ਪਾਪੜਾਂ ਵਾਲਾ,
ਉਹ ਫੇਰ ਆ ਗਿਆ।
ਉਹੀ ਆ ਇਹ ਤਾਂ ਹੋਰ ਆ।
ਇਹ ਹੋਰ ਆ।
ਅੱਜ ਪਾਪੜਾਂ ਵਾਲੇ ਆਪਾਂ ਨੂੰ ਜ਼ਿਆਦਾ ਟੱਕਰਨਗੇ।
ਅੱਜ ਪਾਪੜਾਂ ਦਾ ਦਿਨ ਆ।
ਚਲੋ ਵੀ ਘਰੇ ਆ ਗਏ। ਆ ਗਏ ਮੋਟਰ ਤੇ, ਚਾਹ ਪਾਣੀ ਪੀ ਲਿਆ ਵਾ, ਰੋਟੀ ਵੀ ਖਾ ਲਈ, ਚਾਹ ਦਾ ਥਰਮੋਸ ਉਹ ਪਿਆ ਲੈ ਅਸੀਂ ਘਰੋਂ ਘਰੇ ਰੇਹੜੀ ਖੜਾ ਕੇ ਤੇ ਚਾਹ ਲੈ ਆਂਦੀ ਇੱਥੇ ਹੀ। ਤੇ ਹੁਣ ਛੱਡਦੇ ਆ ਪਾਣੀ, ਯੂਰੀਆ ਹਾਲੇ ਆਈ ਨਹੀਂ ਤੇ ਮੋਟਰ ਉਹਨਾਂ ਟਾਈਮ ਛੱਡਦੇ ਆ ਤੇ ਆ ਸ਼ੁਰੂ ਕਰਦੇ ਨੇ ਇੱਧਰ ਪਾਣੀ ਲਾਉਣਾ ਜਿੱਥੇ ਕੱਲ੍ਹ ਯੂਰੀਆ ਪਾਈ ਸੀ। ਛੱਡਦੇ ਆ ਆਟੋਮੈਟਿਕ ਉਧਰੋਂ ਮੂੰਹ ਮੈਂ ਕਿਵੇਂ?
ਮੂੰਹ ਉਧਰੋਂ ਨੱਕਾ ਲਾਇਆ, ਮੂਹਰੋਂ ਮੈਂ ਚੱਲਦਾ ਜਦੋਂ ਰੁਮਾਲ ਭਰ ਲਊ
ਚੱਲ ਠੀਕ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਛੱਡਤੀ ਆ, ਆਟੋਮੈਟਿਕ ਛੱਡਤਾ ਵਾ ਤੇ ਬੂਟ ਕੱਲੇ ਲਾ ਦਿੰਨੇ ਆ। ਤੇ ਦੋਨਾਂ ਪਾਸੇ ਛੱਡੇਗਾ ਨਾ ਸਿਰਿਓਂ?
ਦੋਵਾਂ ਪਾਸੇ ਸਿਰ ਸਿਰ ਉਧਰੋਂ ਐ।
ਠੀਕ ਆ ਠੀਕ ਆ।
ਠੀਕ ਆ, ਸਿਰੇ ਵਾਲੀ ਆੜ ਚ ਜਾਣਾ ਪਾਣੀ।
ਹੂੰ,
ਕਈ ਕਿਹੜੀ ਲਏਗਾ?
ਜਿਹੜੀ ਮਰਜ਼ੀ ਫੜਾ ਦੇ, ਕਹੀ ਤਾਂ ਵਿੱਚ ਹੀ ਹੋਣੀ ਆ ਇੱਥੇ ਉਰਲੇ ਪਾਸੇ।
ਕਿੱਥੇ ਆ?
ਚੱਲ ਪਈ ਚੱਲ ਪਈ ਚੱਲ ਪਈ।
ਦੇਖ ਨਹੀਂ।
ਰੱਖ ਦੇ।
ਵੱਡੀ ਵੱਡੀ ਵਾਸਤੇ ਵਾਲੀ।
ਹਾਂ ਹਾਂ, ਸਹੀ ਹੈ। ਚਲੋ ਜੀ, ਆਪਾਂ ਹੁਣ ਦੁਬਾਰਾ ਫੇਰ ਬੂਟ ਲਾਈਏ ਤੇ ਚੱਲੀਏ। ਆਇਆ, ਚਾਹ ਪੀ ਲੈ, ਫਿਰ ਠੰਡੀ ਹੋ ਜਾਣੀ ਆ। ਉਹ ਉੱਪਰ ਛਾਂਗੀ ਜਾਂਦਾ ਵਾ ਦਰਖਤ, ਉਹਦੀ ਵੀ ਚਾਹ ਪਈ ਆ ਇੱਥੇ। ਹਾਂ, ਨਜ਼ਾਰਿਆਂ ਨਾਲ ਚੱਲਦੀ ਮੋਟਰ, ਸਿਰਾ ਹੀ ਆ ਕੰਮ। ਲੈ ਵੀ ਮਿੱਤਰ ਪਿਆਰਿਓ, ਚੱਕ ਲਈ ਇੱਕ ਕਹੀ। ਕੋਟੀ ਨਹੀਂ ਲਾਉਣੀ, ਹਵਾ ਚੱਲਦੀ ਆ ਤੇ ਠੰਡ ਲੱਗੂਗੀ ਉੱਥੇ। ਆ ਜਾ ਬਈ, ਚਾਹ ਪੀ ਲਾ, ਛਾਂ ਕੇ ਆ ਜਾ ਚੱਲ। ਹਾਂਜੀ ਗਾਇਸ, ਸਵਾ ਚਾਰ ਦਾ ਟਾਈਮ ਹੋ ਚੁੱਕਿਆ ਵਾ ਤੇ ਅਸੀਂ ਦੂਜੀ ਅੱਡ ਤੇ ਪਾਣੀ ਲੈ ਜਾਂਦਾ ਵਾ। ਇੱਕ ਅੱਡ ਜਿਵੇਂ ਆ, ਇੱਕ ਅੱਡ ਤੇ ਇੱਧਰ ਤੇ ਇੱਧਰ ਭਰ ਕੇ ਤੇ ਉਵੇਂ ਫਿਰ ਅਗਲੀ ਅੱਡ ਤੇ, ਮਤਲਬ ਉਹ ਅੱਡ ਤੇ ਹੁਣ ਆ ਗਿਆ। ਇੱਕ ਪਰੋਂ ਸੀ ਅੱਡ ਤੇ ਇੱਕ ਉਰੇ ਆ ਗਈ, ਇਸ ਅੱਡ ਤੇ ਆ ਗਏ ਆ, ਠੀਕ ਹੈ। ਤੇ ਇਹ ਥਾਂ ਇੱਥੋਂ ਵਾਲਾ ਇਹ ਭਰ ਕੇ ਤੇ ਘੱਟੋ ਘੱਟ ਵੀ ਦੋ ਕਿੱਲਿਆਂ, ਦੋ ਕਿੱਲੇ ਹੋ ਜਾਣਾ, ਸਵਾ ਦੋ ਕਿੱਲੇ ਹੋ ਜਾਣਾ ਥਾਂ। ਜੇ ਵੀ ਆ ਇੱਥੋਂ ਤੱਕ ਭਰਿਆ ਜਾ ਨਾ ਸਾਰਾ, ਇੱਥੋਂ ਇੱਧਰ ਇੱਧਰ ਭਰਿਆ ਗਿਆ, ਆ ਰਹਿ ਜਾਊਗਾ। ਤੇ ਜੇ ਉਦੋਂ ਵੀ ਇੱਥੋਂ ਇੱਧਰ ਇੱਧਰ ਭਰਿਆ ਗਿਆ ਤੇ ਸਵਾ ਦੋ ਤੇ ਸਵਾ ਦੋ, ਸਾਢੇ ਚਾਰ ਕਿੱਲੇ ਭਰੇ ਜਾਣਗੇ ਤੇ ਸਾਢੇ ਚਾਰ ਕਿੱਲੇ ਹੀ ਰਹਿ ਜਾਣਗੇ। ਤੇ ਉਦੋਂ ਦਾ ਪਾਣੀ ਫਿਰ ਸ਼ੁਰੂਆਤ ਹੈ, ਲੱਗੀ ਜਾਂਦਾ। ਤੇ ਬਸ ਹੁਣ ਜਦੋਂ ਤੱਕ ਲਾਈਟ ਹੈਗੀ ਆ ਉਹਨਾਂ ਤੱਕ ਚੱਲੀ ਜਾਊਗੀ। ਸਾਢੇ ਕੁ ਚਾਰ ਵਜੇ ਚਲੀ ਜਾਂਦੀ ਅੱਗੇ ਲਾਈਟ, ਸਵਾ ਚਾਰ ਹੋ ਗਿਆ, ਹੋਰ ਪੰਦਰਾਂ ਕੁ ਮਿੰਟ ਰਹੂਗੀ, ਇਸ ਤੋਂ ਬਾਅਦ ਚਲੀ ਜਾਣੀ ਹੈ। ਤੇ ਕੱਲ੍ਹ ਤਾਂ ਇਸ ਤੋਂ ਪਹਿਲੇ ਚਲੀ ਗਈ ਸੀ, ਅੱਜ ਤਾਂ ਹਾਲੇ ਚੱਲ ਚੱਲੀ ਜਾਂਦੀ ਆ। ਉਹਨੂੰ ਪਤਾ ਲੱਗ ਗਿਆ ਵੀ ਪਾਣੀ ਲਾਉਂਦੇ ਪਏ, ਵੀ ਵੱਧ ਥਾਂ ਕਢਾ ਲਈ ਅੱਜ, ਹੈਂ, ਤਾਂ ਕਰਕੇ। ਤੇ ਚਲੋ ਦੇਖਦੇ ਹਾਂ। ਬਾਕੀ ਸਾਡੀ ਹੁਣ ਦੀ ਚਾਹ ਜਿਹੜੀ ਉਹ ਅਜੇ ਆਈ ਨਹੀਂ, ਸਵਾ ਚਾਰ ਹੋ ਗਿਆ, ਸ਼ਾਇਦ ਹੁਣ ਆਵੇ ਵੀ ਨਾ ਇਸ ਤੋਂ ਬਾਅਦ ਤਾਂ। ਤੇ ਚਲੋ ਕਰਦੇ ਹਾਂ ਉਹਨਾਂ ਟਾਈਮ ਕੰਮ ਜਿੰਨਾ ਟਾਈਮ ਚੱਲੀ ਜਾਂਦੀ ਹੈ ਲਾਈਟ, ਤੇ ਉਸ ਤੋਂ ਬਾਅਦ ਫਿਰ ਪਿੰਡ ਨੂੰ। ਕਿਆਰਾ ਹੋ ਗਿਆ ਤੇ ਛੱਡ ਦਈਏ। ਇਹ ਨੌ ਕਿੱਲੇ ਆ ਤੇ ਢਾਈ ਅੱਗੇ ਨਾਲ ਹੀ, ਮਤਲਬ ਇਹਦੇ ਸਾਢੇ ਗਿਆਰਾਂ ਕਿੱਲੇ ਥਾਂ ਹੈਗਾ ਸਾਰਾ ਇਹ, ਜਿਹਦੇ ਵਿੱਚ ਦੋ ਬੋਰੀਆਂ ਉਹ ਪਾ ਗਏ ਸੀ ਤੇ ਨੌ ਬੋਰੀਆਂ ਅਸੀਂ ਕੱਲ੍ਹ ਪਾਈਆਂ ਸੀ। ਉਹਨਾਂ ਨੌਆਂ ਨੂੰ ਹੀ ਅੱਜ ਪਾਣੀ ਛੱਡਿਆ ਹੋਇਆ ਵਾ। ਪੰਜ ਬੋਰੀਆਂ ਉੱਧਰ ਪਾ ਕੇ ਤੇ ਫਿਰ ਬਾਅਦ 'ਚ ਛੱਡਿਆ, ਨਹੀਂ ਤਾਂ ਅਸੀਂ ਆਹ ਵੀ ਭਰ ਦੇਣਾ ਸੀ ਹੁਣ ਨੂੰ ਤਾਂ, ਤੇ ਉਹ ਸਾਡੇ 'ਚ ਆ ਜਾਣਾ ਸੀ, ਨੇੜੇ ਆ ਜਾਣਾ ਸੀ।